ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਹੀ ਹੈ ਕਿ ਹਰਿ ਕੀ ਸੇਵਾ ਸੁਸਾਇਟੀ ਪਿੰਡ ਮੱਦਰ ਮਥੁਰਾ ਭਾਗੀ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਚਲਾਉਣ ਦਾ ਉਪਰਾਲਾ ਕਰ ਰਹੇ ਹਾਂ। ਤੇ ਦੋ ਦਿਨ ਪਹਿਲਾਂ ਅਸੀਂ ਇੱਕ ਵੀਡੀਓ ਪਾਈ ਹੋਈ ਸੀ ਕਿ ਸਾਨੂੰ ਬੱਚਿਆਂ ਦੇ ਬੈਠਣ ਦੀ ਜ਼ਰੂਰਤ ਆ, ਬੱਚਿਆਂ ਦੇ ਸੰਸਥਾ ਸਾਡੀ ਜੋ ਬਿਲਡਿੰਗ ਬਣੀ ਹੋਈ, ਇਹਦੇ ਅੰਦਰ ਸਾਨੂੰ ਲਾਈਟ ਦੀ ਜ਼ਰੂਰਤ ਆ, ਸਾਨੂੰ ਹੋਰ ਵੀ ਕਾਫੀ ਚੀਜ਼ਾਂ ਦੀ ਜ਼ਰੂਰਤ ਆ। ਅਸੀਂ ਚਾਹੁੰਦੇ ਹਾਂ ਤੁਸੀਂ ਇੱਕ ਵਾਰੀ ਇੱਥੇ ਆਓ, ਇੱਥੇ ਆਪਣਾ ਵਿਜ਼ਿਟ ਕਰੋ, ਸਾ- ਸਾਡੇ ਤੋਂ ਪੁੱਛੋ ਇਹ ਸੰਸਥਾ ਕਿਵੇਂ ਚੱਲਦੀ ਆ। ਤੁਹਾਨੂੰ ਦੱਸਾਂਗੇ ਵੀ ਅਸੀਂ ਇਸ ਇਸ ਤਰੀਕੇ ਨਾਲ ਚਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਸਾਡਾ ਕੋਈ ਅਕਾਊਂਟ ਨੰਬਰ ਹੈ ਨਹੀਂ ਆ। ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਆਪਣਾ, ਚਲੋ ਕੁਛ ਗਲਤੀਆਂ ਹੋਈਆਂ, ਅਸੀਂ ਨੰਬਰ ਬੋਲ ਦਿੰਦੇ ਹਾਂ, ਸਕਰੀਨ ਤੇ ਨਹੀਂ ਚਲਾਉਂਦੇ। ਅਸੀਂ ਹੁਣ ਸਕਰੀਨ ਤੇ ਵੀ ਨੰਬਰ ਚਲਾਉਣ ਦੀ ਕੋਸ਼ਿਸ਼ ਕਰਾਂਗੇ। ਸਾਡਾ ਮੋਬਾਈਲ ਨੰਬਰ ਹੈਗਾ ਛਿਆਨਵੇਂ ਅੱਠ ਇੱਕ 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 ਤਿੰਨ ਸੱਤ ਇੱਕ ਚਾਰ, ਛਿਆਨਵੇਂ ਅੱਠ ਇੱਕ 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 ਤਿੰਨ ਸੱਤ ਇੱਕ ਚਾਰ, ਤਾਂ ਜੋ ਤੁਸੀਂ ਇਸ ਨੰਬਰ ਤੇ ਸਾਡੇ ਨਾਲ ਕੰਟੈਕਟ ਕਰਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਜੇ। ਅਸੀਂ ਸ਼ਾਮ ਨੂੰ ਚਾਰ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਇਸ ਸੰਸਥਾ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਂਦੇ ਆ। ਬੱਚੇ ਬੈਠਦੇ ਨੇ, ਗੁਰਬਾਣੀ ਸਿੱਖਦੇ ਨੇ, ਜਨਰਲ ਨੌਲੇਜ ਸਿੱਖਦੇ ਨੇ। ਅਸੀਂ ਚਾਹੁੰਦੇ ਆ ਤੁਸੀਂ ਵੀ ਆਪਣਾ ਬਣਦਾ ਯੋਗਦਾਨ ਇਸ ਸੰਸਥਾ ਲਈ ਜ਼ਰੂਰ ਪਾਓ, ਤਾਂ ਜੋ ਇਹ ਬੱਚੇ ਆਪਣਾ ਚੰਗਾ ਜੀਵਨ ਬਤੀਤ ਕਰ ਸਕਣ, ਚੰਗੀ ਪੜ੍ਹਾਈ ਕਰਕੇ ਆਪਣੀ ਚੰਗੀ ਐਜੂਕੇਸ਼ਨ ਲੈ ਕੇ ਆਪਣੇ ਚੰਗੇ ਕੰਮੋਂ ਕਾਰਾਂ ਤੇ ਕੰਮਾਂ ਕਾਰਾਂ ਤੇ ਲੱਗ ਸਕਣ। ਤੇ ਜਦ ਇਹ ਵੀਡੀਓ ਅਸੀਂ ਜਿਹੜੀ ਵੀਡੀਓ ਪਾਈ ਸੀ ਵੀ ਸਾਡੇ ਕੋਲ ਲਾਈਟ ਦਾ ਪ੍ਰਬੰਧ ਨਹੀਂ ਹੈ, ਲਾਈਟ ਲੱਗ ਜੇ, ਤਾਂ ਸਾਡੇ ਹੀ ਪਿੰਡ ਦੇ ਦੋ ਸੱਜਣ ਜੋ ਦੁਬਈ ਦੇ ਵਿੱਚ ਕੰਮ ਕਰ ਰਹੇ ਨੇ, ਰਣਜੀਤ ਸਿੰਘ ਕਾਲਾ ਪਿੰਡ ਮੱਦਰ ਤੇ ਰਿਸ਼ਪਾਲ ਸਿੰਘ ਸ਼ਾਲੂ ਪਿੰਡ ਮੱਦਰ, ਤੇ ਉਹਨਾਂ ਵੀਰਾਂ ਦਾ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ, ਤਾਂ ਜੋ ਉਹਨਾਂ ਨੇ ਬੱਚਿਆਂ ਲਈ ਲਾਈਟ ਦਾ ਸਮਾਨ ਭੇਜਤਾ। ਉਹਨਾਂ ਨੇ ਦੋ ਹਜ਼ਾਰ ਰੁਪਇਆ ਸਾਨੂੰ ਡੋਨੇਸ਼ਨ ਕਰੀ ਸੀ ਤੇ ਇਹ ਗਿਆਰਾਂ ਸੌ ਸਤਾਰਾਂ, ਸੌਰੀ, ਸਤਾਰਾਂ ਸੌ ਪੰਜਾਹ ਰੁਪਏ ਦਾ ਸਮਾਨ ਆ ਗਿਆ, ਬਿੱਲ ਆ ਗਿਆ। ਔਰ ਅਸੀਂ ਉਹਨਾਂ ਵੀਰਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਜੋ ਉਹਨਾਂ ਨੇ ਇਹਨਾਂ ਬੱਚਿਆਂ ਲਈ ਲਾਈਟ ਦਾ ਪ੍ਰਬੰਧ ਕੀਤਾ, ਤਾਂ ਜੋ ਬੱਚੇ ਰਾਤ ਨੂੰ ਵੀ ਬੈਠ ਕੇ, ਅਗਰ ਕੋਈ ਰਾਤ ਦੀ ਵੀ ਟਿਊਸ਼ਨ ਲੈਣਾ ਚਾਹੁੰਦਾ ਤਾਂ ਰਾਤ ਨੂੰ ਵੀ ਬੈਠ ਕੇ ਪੜ੍ਹ ਸਕਣ। ਵੈਸੇ ਵੀ ਦਿਨ ਦੇ ਵਿੱਚ ਸਿਆਲੀ ਦਿਨਾਂ ਦੇ ਅੰਦਰ ਹਨੇਰਾ ਹੁੰਦਾ, ਕਿਉਂਕਿ ਅਸੀਂ ਜਿਹੜੇ ਛੋਟੇ ਬੱਚੇ ਨੇ ਅਸੀਂ ਉਹਨਾਂ ਨੂੰ ਅੰਦਰ ਪੜ੍ਹਾਉਣ ਦੀ ਕੋਸ਼ਿਸ਼ ਕਰਦੇ ਹਾਂ, ਠੰਡ ਹੁੰਦੀ ਹੈ ਸ਼ਾਮ ਦੇ ਟਾਈਮ ਤੇ। ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਪਲੀਜ਼ ਇਹ ਵੀਡੀਓ ਜਿੱਥੇ ਤੱਕ ਪਹੁੰਚਦੀ ਆ, ਇਹਨੂੰ ਲਾਈਕ ਤੇ ਸ਼ੇਅਰ ਕਮੈਂਟ ਜ਼ਰੂਰ ਕਰੋ। ਆਪਣਾ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਇਹ ਸੰਸਥਾ ਚਲਾਉਣ ਦਾ ਤਰੀਕਾ। ਅਗਰ ਤੁਸੀਂ ਸਾਨੂੰ ਦੱਸੋਗੇ, ਅਸੀਂ ਹੋਰ ਇਹਦੇ ਵਿੱਚ ਸੁਧਾਰ ਕਰਨ ਦੀ ਕੋਸ਼ਿਸ਼ ਕਰਾਂਗੇ। ਬੱਚਿਆਂ ਨੂੰ ਕੀ ਸਿਖਾਉਣਾ ਤੁਸੀਂ ਸਾਨੂੰ ਦੱਸ ਸਕਦੇ ਜੋ ਵੀ ਇਦਾਂ ਇਦਾਂ ਆ ਵੀ ਚੀਜ਼ਾਂ ਸਿਖਾਉਣ ਦੀ ਕੋਸ਼ਿਸ਼ ਕਰੋ। ਇਹ ਚੈਨਲ ਬਣਾਏ ਨੂੰ ਸਾਡੇ ਨੂੰ ਪੰਦਰਾਂ ਵੀਹ ਦਿਨ ਹੀ ਹੋਏ। ਅਸੀਂ ਚਾਹੁੰਦੇ ਹਾਂ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਇਸ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰੋ, ਤਾਂ ਜੋ ਆਪਣਾ ਬਣਦਾ ਯੋਗਦਾਨ ਤੁਸੀਂ ਇਹਨਾਂ ਬੱਚਿਆਂ ਦੀ ਸੇਵਾ ਲਈ ਪਾ ਸਕੋ।
ਤੁਹਾਡਾ ਇੱਕ ਕੀਤਾ ਸ਼ੇਅਰ ਕਿਸੇ ਚੰਗੇ ਇਨਸਾਨ ਦੇ ਕੋਲ ਚਲਾ ਗਿਆ, ਹੋ ਸਕਦਾ ਉਹ ਸਾਡੀ ਹੈਲਪ ਕਰਦੇ, ਇਹਨਾਂ ਬੱਚਿਆਂ ਦੀ ਜ਼ਿੰਦਗੀ ਬਣ ਜੇ। ਸਾਨੂੰ ਲਾਇਬ੍ਰੇਰੀ ਦੀ ਜ਼ਰੂਰਤ ਆ, ਸਾਨੂੰ ਕਾਫੀ ਸਮਾਨ ਦੀ ਜ਼ਰੂਰਤ ਆ ਤੇ ਅਸੀਂ ਚਾਹੁੰਦੇ ਆ ਵੀ ਅਸੀਂ ਹੋਰ ਵੀ ਬੜੇ ਲੰਗਰ ਲਾਉਣੇ ਆ, ਤੇ ਅਸੀਂ ਚਾਹੁੰਦੇ ਕਿ ਐਜੂਕੇਸ਼ਨ ਦਾ ਲੰਗਰ ਲੱਗ ਜੇ ਤਾਂ ਜੋ ਇਹਨਾਂ ਬੱਚਿਆਂ ਦੀ ਜ਼ਿੰਦਗੀ ਬਣ ਸਕੇ। ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਇਸ ਵੀਡੀਓ ਨੂੰ। ਆਪ ਜੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।